Jai mata di ਜੀ। ਅੱਜ ਆਪਾਂ ਜਾ ਰਹੇ ਹਾਂ mangowal, ਜਿੱਥੇ ਕਿ ਗੁੱਗੂ ਭਾਜੀ ਹੁਣੀ langar ਲਾਇਆ ਹੈ ਉਹਨਾਂ ਦੀ ਕਮੇਟੀ ਨੇ। ਤੇ ਰਸਤੇ 'ਚ ਵੀਡੀਓ ਮੈਂ ਘੱਟ ਹੀ ਸ਼ੂਟ ਕੀਤੀ ਆ ਕਿਉਂਕਿ ਡਰਾਈਵ ਮੈਂ ਕਰ ਰਿਹਾ ਨਾ, ਇਸ ਕਰਕੇ। ਤੇ ਪਹੁੰਚ ਕੇ ਮਿਲਦੇ ਹਾਂ langar ਤੇ।
ਫਾਈਨਲੀ ਜੀ ਆਪਾਂ ਰਸ਼ ਤੋਂ ਬਾਅਦ ਆਪਣੇ ਕੁੱਕੂ ਭਾਈ ਹੁਣੇ ਜਿਹੜਾ ਸਟਾਲ ਲਾਏ ਆ ਇਹਨਾਂ ਦੀ ਕਮੇਟੀ ਨੇ, ਉੱਥੇ ਆਪਾਂ ਪਹੁੰਚ ਗਏ। ਤੇ ਰਸ਼ ਦੇਖੋ, ਹਜੇ ਵੀ ਬਹੁਤ ਜ਼ਿਆਦਾ ਟ੍ਰੈਫਿਕ ਆ। ਤੇ ਟੀਮ ਸਾਡੀ ਆਂਦੀ ਹੀ ਖਿਲਰ ਗਈ। ਪਹਿਲਾਂ ਇੱਕ ਰਾਊਂਡ ਲਾਏ ਆ ਬੱਚੇ, ਹੁਣ ਦੁਬਾਰਾ ਫੇਰ ਪਤਾ ਨਹੀਂ ਕਿੱਥੋਂ ਕੀ ਖਾ ਕੇ ਆਏ ਆ, ਦੇਖਦੇ ਆ, ਪੁੱਛਦੇ ਆ ਕੀ ਖਾ ਕੇ ਆਏ। ਆਪਣੇ ਸਟਾਲ ਤੇ ਇਸ ਟਾਈਮ ਡੋਸਾ ਤੇ ਹੁਣੀ ਜਲੇਬੀ ਵਰਤਾ ਕੇ ਹਟੇ ਆ। ਆ ਸੈਂਟੀ ਭਾਈ ਹੁਣੀ ਸਾਰੇ ਕੱਲ ਆ ਗਏ ਸੀਗੇ। ਰਵੀ ਭਾਈ ਸੀਗਾ ਇੱਥੇ ਕਿਤੇ, ਉਹ ਸਾਹਮਣੇ ਦਾ langar ਵੜਿਆ ਆਇਆ ਲੱਗਦਾ।
langar ਚੱਲ ਰਿਹਾ ਜੀ, ਆਜੋ ਭਗਤ ਜੀ, ਆਜੋ, langar ਛਕ ਕੇ ਜੀ।
ਰਸ਼ ਚੈੱਕ ਕਰੋ ਡੋਸੇ ਦੀ ਲਾਈਨ ਨੂੰ।
ਆਜੋ ਆਜੋ ਭਗਤ ਜੀ, langar ਛਕ ਕੇ ਜੀ।
ਆ ਬੱਚੇ ਸਾਰੇ ਹੁਣੀ ਪਾਸਤਾ ਖਾ ਕੇ ਆਏ ਕਹਿੰਦੇ। ਇਹਨਾਂ ਦੇ ਢਿੱਡ ਨੂੰ ਥੋੜਾ ਜਿਹਾ ਤਰਾਸ ਮਿਲਿਆ ਹੁਣ, ਕਹਿੰਦੇ ਭੁੱਖ ਇੰਨੀ ਲੱਗੀ ਸੀਗੀ, ਆਰਾਮ 'ਚ ਫਸ ਗਏ। ਲਾਈ ਫਿਰਦੇ ਆ ਦੇਖੋ, ਹੁਣ ਇਹਨਾਂ ਨੂੰ ਪਤਾ ਲੱਗਾ ਸਾਹਮਣੇ ਟਿੱਕੀ ਮਿਲ ਰਹੀ ਆ, ਨਾਲੇ ਲਾਈਨ ਖਾ ਕੇ ਖੜੇ ਹੋ ਗਈ ਸੈਨਾ। langar ਦੇ ਸ਼ਿਕਾਰੀ ਕਹਿੰਦੇ ਇਹਨਾਂ ਨੂੰ। ਦੇਖੋ 2 ਮਿੰਟ ਨਹੀਂ ਲਾਏ, ਲੈ ਆਹ ਟਿੱਕੀਆਂ ਲਿਆਏ ਆ। ਆ ਗਏ ਆ ਗਏ ਆ ਗਏ। ਆਪਣੀ ਸਿਫਾਰਿਸ਼ ਦਿਖਾ ਕੇ ਆਇਆ ਪ੍ਰਧਾਨਗੀ ਵਾਲੀ। ਕਿੱਥੇ ਗਿਆ? ਪਾਣੀ ਲੈਣ ਗਿਆ ਸੀ, ਨਾਲ ਜੂਸ ਦਵਾ ਕੇ ਲਿਆਇਆ।
ਗੁੱਡ ਮਾਰਨਿੰਗ ਜੀ। ਅਸੀਂ ਉੱਠ ਗਏ ਸੀਗੇ I think 6 ਕੁ ਵਜੇ ਤੇ ਉਸ ਤੋਂ ਬਾਅਦ ਨਹਾ ਧੋ ਕੇ, ਫਰੈਸ਼ ਫਰੁਸ਼ ਹੋ ਕੇ ਹੁਣ ਮਯੰਕ ਨੂੰ ਨੀਚੇ ਲੈ ਕੇ ਚੱਲੇ ਆ। ਕਹਿੰਦਾ ਭਾਜੀ ਫਰੈਸ਼ ਹੋਣਾ, ਤੇ ਕਿਉਂਕਿ ਉੱਪਰ ਨਾ ਵਾਸ਼ਰੂਮ ਦੇ ਐਕਚੁਅਲ 'ਚ ਜਿੱਦਾਂ ਲੋਕੀ ਜ਼ਿਆਦਾ ਤੇ ਵਾਸ਼ਰੂਮ ਘੱਟ ਆ, ਇਸ ਕਰਕੇ ਹੁਣ ਉਹਨੂੰ ਨੀਚੇ ਫਰੈਸ਼ ਕਰਵਾਉਣ ਚੱਲੇ ਆ। ਕਹਿੰਦਾ ਭਾਈ 10 ਕਿਲੋਮੀਟਰ ਨੀਚੇ ਜਾਣਾ ਪੈਣਾ ਚੌਹਾਲ ਉੱਤਰ ਕੇ। ਦਾ ਆ ਗਿਆ ਜੀ ਸਾਡਾ। ਇਹਨੂੰ ਉੱਪਰ ਵਾਸ਼ਰੂਮ 'ਚ ਕਿਤੇ ਹਲਕਾ ਨਹੀਂ ਹੋਇਆ। ਕਿੰਨੇ ਕਿਲੋਮੀਟਰ ਆਏ ਤੇਰੇ? 10 ਕਿਲੋਮੀਟਰ ਆਏ ਆ। 10 ਕਿਲੋਮੀਟਰ ਆਏ ਆ ਜੀ ਤਿੰਨ ਬੰਦੇ ਇਹਨੂੰ ਹਲਕਾ ਕਰਾਉਣ। ਤੁਸੀਂ ਆਪ ਹਿਸਾਬ ਲਾ ਲਓ ਇਹਨੇ ਕਿੰਨਾ ਰੌਲਾ ਪਾਇਆ ਹੋਊਗਾ। ਕਿੱਦਾਂ ਰਿਹਾ ਮਾਹੌਲ? ਠੀਕ ਆ?
ਭਰਾਵਾ ਸ਼ੁਕਰ ਕਰੋ ਦੋ ਪੇਪਰ ਸੋਪੇ ਸੀਗੇ।
ਕੰਮ ਸਰ ਗਿਆ ਬਾਬੇ, ਠੀਕ ਆ।
ਟਰਾਲੀ ਅਨਲੋਡ ਕਰਕੇ ਆਇਆ।
ਬਾਹਰ ਕਰਦੇ ਸੁੱਟੇ ਹੋਣੇ ਨੇ ਅਨਲੋਡ ਕਰਕੇ।
ਉਹ ਲੇਡੀ
ਬੰਦੇ ਨੂੰ ਵੀ ਅਸੀਂ ਏਦਾਂ ਤੁਰਦਾ ਸੀ।
ਉਹ ਵੀ ਔਖਾ ਹੋਇਆ ਹੋਣਾ।
ਓਏ, ਉਹ ਜ਼ਿਆਦਾ ਔਖਾ ਸੀ ਉਹਦਾ।
ਉਹ ਦੇਖੀ ਦੇਖੀ, ਤੂੰ ਜਿੱਦਾਂ ਦਰਵਾਜ਼ਾ ਖੜਕਾਉਂਦਾ ਪਿਆ ਸੀ ਨਾ, ਹੁਣ ਦੇਖੀ ਜਾਈ ਉਧਰ ਨਾ ਇਹ ਜੈਂਟਸ ਵਾਲੇ ਚ ਵੜਿਆ ਸੀਗਾ, ਹੁਣ ਦੇਖ ਉਹਦੇ ਭਾਜੀ ਲੇਡੀਜ਼ ਵਾਲ ਨਿਕਲਿਆ, ਇਹ ਨਿਕਲਿਆ ਨਹੀਂ ਸਾਲਾ, ਅਗਲੇ ਦੀ ਵੀ ਜਾਨ ਤੇ ਬਣੀ ਹੋਈ ਸੀ। ਪੂਰੇ ਨੀਚੇ ਝਾਲ ਤੋਂ ਇੱਧਰ ਸਾਈਡ ਤੇ ਸਾਰੇ langar ਹੀ ਆ। ਇਸ ਟਾਈਮ ਤਾਂ ਸਾਰੇ ਕਿੰਨੇ ਵਜੇ ਹੋਏ? 8 ਵਜੇ, 8-9 ਵਜੇ ਆ। ਉੱਪਰਲੇ ਵਾਲੇ ਦਾ langar ਸ਼ੁਰੂ ਹੋ ਗਏ ਆ, ਹੈ ਨੀਚੇ ਵਾਲੇ ਨਹੀਂ ਚਾਲੂ ਹੋਏ। ਤਿਆਰੀਆਂ ਕਰਦੇ ਪਏ ਨਾ ਸਾਰੇ। ਬੰਦਾ ਸਾਡਾ ਹਲਕਾ ਹੋ ਗਿਆ, ਹੁਣ ਕਹਿੰਦਾ ਲੰਗਰਾਂ ਦੇ ਰੋਕੋ। ਆਹੋ, ਜਾਂਦੇ ਹੋਏ ਸਾਨੂੰ ਨਹੀਂ ਸੀ ਰੋਕਣ। ਆਹੋ, ਆ ਤੇਰਾ ਹਿੱਸਾ ਪਿਆ ਆ ਪਹਿਲੇ ਵਾਲਾ।
ਕਿਉਂ ਨਹੀਂ ਖਾਣਾ? ਸਵਾਦ ਆ, ਸਵਾਦ ਆ ਆਲੂ ਵਾਲੀ।
ਬਾਰਿਸ਼ ਵਾਲਾ ਮੌਸਮ ਹੋ ਗਿਆ ਦੇਖੋ। ਸਿਆਣੇ ਲੱਗਦੇ ਦੇਖੋ ਬੰਦੇ, ਦੇਖੋ ਦੇਖ ਭੱਜੇ ਆਉਂਦੇ langar ਲੈ ਕੇ ਛੋਟੇ। ਉਹ ਵਾਹ ਵਾਹ,
ਹਰੀਆਂ ਮਿਰਚਾਂ ਵਾਲੇ।
ਆਹ ਦੇਖੋ langar langar, ਨਿਆਣੇ ਖੁਸ਼ ਹੋ ਗਏ। ਕਾਟਨ ਕੈਂਡੀ ਦਾ langar ਜੀ, ਕਾਟਨ ਕੈਂਡੀ ਹਲਕਾ ਹੋਣ ਤੋਂ ਬਾਅਦ ਤੁਸੀਂ ਚੈੱਕ ਕਰੋ ਮੁੰਡੇ ਸਾਡੇ। ਕੀ ਹੋ ਗਿਆ? ਪਾਰਕਿੰਗ ਲਾਈਟਾਂ ਮੈਚ ਆ ਗਿਆ ਹੈ। ਹੁਣ ਦੇਖੋ ਇਹ ਹੁਣ ਅਸੀਂ langar ਉੱਪਰ ਦਾ ਕੱਪੜੇ ਬੰਦੇ ਨੂੰ ਲੈ ਕੇ ਜਾ ਰਹੇ, ਜਿਹੜੇ ਜਿਹੜੇ ਅਸੀਂ ਖਾ ਰਹੇ ਆ ਉਹਨਾਂ ਦਾ ਵੀ ਨਾਲ ਨਾਲ ਲੈ ਕੇ ਜਾਣੇ ਆ।
ਜੈ ਮਾਤਾ।
ਕਾਟਨ ਕੈਂਡੀ ਨਾ ਵੱਡਾ ਮਿਲਿਆ ਸੀ, ਛੋਟੀ ਜਿਹੀ ਰਹਿ ਗਈ, ਸੁੰਗੜ ਗਈ ਇਹਦੀ ਕਾਟਨ ਕੈਂਡੀ।
ਹੋ ਗਈ ਚਿੱਬੀ।
ਇਹਦੀ ਕਾਟਨ ਕੈਂਡੀ ਸੁੰਗੜ ਗਈ।
ਲੈ ਕੇ ਆ ਗਿਆ ਸੀ। ਉਹ ਵੱਡੀਆਂ ਲੈ ਕੇ ਆਇਆ।
ਨਾਲੇ ਕੋਈ ਹੋਰ ਐਟਮ ਫੜ ਲਈ, ਨਾਲ ਹੀ ਸੈਨਾ ਭੱਜ ਜਾਂਦੀ ਆ। ਉਹ ਦੇਖੋ langar. ਹੁਣ ਕਹਿੰਦੇ ਅਗਲੇ ਮੋੜ ਤੇ ਦੇਖਦੇ ਕੀ ਆ।
ਪੀਣ ਨੂੰ ਮਿਲ।
ਇਹਨਾਂ ਨੇ ਵੀ langar ਲਾਇਆ, ਪੁੱਛਿਓ।
ਕਿਹਨਾਂ ਨੇ?
ਆਹ ਸਾਹਮਣੇ ਜਿਹੜੇ ਖੜੇ ਨੇ।
ਉਹਨੇ ਕਹਿਣਾ ਪਹਿਲਾਂ ਪੈਸੇ ਕੱਢ ਪੈਸੇ।
langar ਦੇ ਸਮਾਨ ਦੇਖੋ ਲੈ ਕੇ ਆਏ ਮੁੰਡੇ ਐ ਹਰ। ਆਹ ਦੇਖੋ, ਆਹ ਲੁਕਦਾ ਫਿਰਦਾ। ਉਹ ਜੀ ਸਾਡੇ ਸਟਾਲ ਤੇ ਨੂਡਲਾਂ ਦਾ langar ਚੱਲ ਪਿਆ ਤੇ ਸਾਹਮਣੇ ਲੁਧਿਆਣੇ ਵਾਲਿਆਂ ਦੇ ਲੰਗਰਾਂ ਦੇ ਇੱਧਰ ਚਾਟ ਵਰਤਾਈ ਜਾ ਰਹੀ ਆ ਤੇ ਦੂਜੀ ਸਾਈਡ ਆਈਸਕ੍ਰੀਮ। ਸਾਰੇ ਜੱਥਾ ਲਾ ਹਟਿਆ ਵਾਰੀ ਤੇ ਆ ਇੰਟਰਵਿਊ ਵਾਲੇ, ਸੌਰੀ ਜਰਨਲਿਸਟ ਆਏ ਆ ਤੇ ਦਿਖਾਉਂਦੇ ਪਏ ਸਾਰਾ ਕਿੱਦਾਂ ਕਿੱਦਾਂ ਕੀ ਪ੍ਰੋਸੈਸ ਚੱਲਦਾ। ਰਸ਼ ਪੂਰਾ ਆਇਆ, ਪੁਲਿਸ ਵੀ ਖੜਨ ਨਹੀਂ ਦੇ ਰਹੀ ਕਿਸੇ ਨੂੰ ਕਿਉਂਕਿ ਬਹੁਤ ਜਾਮ ਲੱਗਾ ਤਾਂ ਕਰਕੇ।
ਉਹ ਬੱਚਿਆਂ ਨੇ ਰਲ ਤੇਰਾ ਕਾਕਾ ਕਰਵਾਇਆ ਏ। ਉਹ ਚੱਲ ਕੇ ਤਾਂ ਵੇਖ ਸੋਹਣਾ ਭਵਨ ਸਜਾਇਆ ਏ। ਉਹ ਬੱਚਿਆਂ ਨੇ ਰਲ ਤੇਰਾ ਕਾਕਾ ਕਰਵਾਇਆ ਏ। ਉਹ ਚੱਲ ਕੇ ਤਾਂ ਵੇਖ ਸੋਹਣਾ ਭਵਨ ਸਜਾਇਆ ਏ। ਤੇਰੇ ਚਰਨਾਂ ਦੇ ਵਿੱਚ ਮਾਏ ਬੈਣ ਆਏ ਆ। ਤੇਰੇ ਚਰਨਾਂ ਦੇ ਵਿੱਚ ਮਾਏ ਬੈਣ ਆਏ ਆ। ਚੱਲ ਮੇਰੇ ਨਾਲ ਤੈਨੂੰ ਲੈਣ ਆਏ ਆ। ਚੱਲ ਮੇਰੇ ਨਾਲ ਤੈਨੂੰ ਲੈਣ ਆਏ ਆ।
ਭਾਜੀ ਇਹ ਵੱਡੀ
ਉਹ ਜਾ ਕੇ ਵਿੱਚ ਲਾਉਣ ਗਾਣੇ ਤੇਰੇ ਨਾਲ ਦਾਸੀਏ।
ਬੱਬੂ
ਉਹ ਜਾ ਕੇ ਵਿੱਚ ਲਾਉਣ ਗਾਣੇ ਤੇਰੇ ਨਾਲ ਦਾਸੀਏ।
ਦੇਖਦਾ।
ਤੈਨੂੰ ਹੀ ਉਡੀਕਦੇ ਨੇ ਨਾਲ ਮੇਰੇ ਦਾਸੀਏ। ਤੈਨੂੰ ਹੀ ਉਡੀਕਦੇ ਨੇ ਨਾਲ ਮੇਰੇ ਦਾਸੀਏ। ਉਹ ਚਰਨਾਂ ਦੇ ਵਿੱਚ ਮਾਏ ਪੈਣ ਆਏ ਆ। ਤੇਰੇ ਚਰਨਾਂ ਦੇ ਵਿੱਚ ਮਾਏ ਪੈਣ ਆਏ ਆ।
ਇਹਦੇ ਚ ਕੁੜੀਆਂ ਦੀ ਆਤਮਾ ਆ ਗਈ ਆ। ਟੈਂਟੀ ਬਾਈ ਚੱਲ, ਸੰਗ ਦਾ ਵੀ ਆ ਤੇ ਬੋਲੀ ਵੀ ਜਾਂਦੇ। ਕੀ ਆਏ ਫੋਨ ਆ ਗਿਆ ਕਹਿੰਦਾ।
ਅੰਕਲ ਜੀ, ਸਕੂਟਰੀ ਅੱਗੇ ਕਰੋ, ਕੀ ਕਰੀ ਜਾਂਦੇ ਹੋ?
ਅੱਜ ਸਾਡੇ ਸਾਰੇ ਗੁਰਾਜ ਤੇ ਆਓ ਆਸ਼ੀਰਵਾਦ ਦਈਏ ਇਹਨਾਂ ਬੱਚਿਆਂ ਨੂੰ। ਹਾਂਜੀ ਅੰਕਲ ਜੀ।
ਵੀਰ ਜੀ ਨਮਸਕਾਰ, thank you ਵੀਰ ਜੀ। ਨਹੀਂ।
ਡੋਸਾ ਸ਼ੁਰੂ ਹੋ ਗਿਆ ਜੀ ਸਾਡੇ ਸਟਾਲ ਤੇ। ਉਧਰ ਪੀਜ਼ਾ ਚੱਲ ਰਿਹਾ, ਦੇਖੋ ਗਾਹ ਕਿੰਨਾ ਪਿਆ ਹੈ।
Happy birthday to you. Happy birthday to you. Happy birthday.
ਇਹ ਕਹਿੰਦੇ ਜ਼ਿਆਦਾ ਖਾ ਲਿਆ, ਸੈਰ ਤੇ ਆਇਆ। ਦੇਖੋ ਲੈ, ਕੋਈ langar ਨਹੀਂ ਬਖਸ਼ਿਆ ਇਹਨਾਂ ਨੇ। ਤੂੰ ਵੀ ਆ ਜਾ, ਲੈ ਤੂੰ ਵੀ ਆ ਜਾ। ਦੇਖੋ ਸੈਰ ਕਰਦੇ ਹੋਣਾ ਐਨ। ਹੁਣ ਕਹਿੰਦੇ ਅਗਲਾ langar ਖਾਣ ਜੋਗੇ ਹੋ ਗਏ ਆ। ਹੈਂ ਸਾਹਿਲ, ਮੈਂ ਕਹਿੰਦੇ ਅਗਲਾ langar ਖਾਣ ਜੋਗਾ ਹੋ ਗਏ ਹੁਣ।
ਜਗ੍ਹਾ ਬਣਾ ਰਹੇ ਸੀਗੇ ਤੋਰਾ ਫੇਰਾ ਕਰਕੇ।
ਮਯੰਕਾ ਨੂੰ ਨਹੀਂ ਆਪਾਂ ਜਗ੍ਹਾ ਬਣਾ ਰਹੇ।
ਮੈਂ ਰੰਗ ਤੋਂ ਨਹੀਂ ਰਗੜੀ।
ਜਿਹੜਾ 10 ਕਿਲੋਮੀਟਰ ਥੱਲੇ ਜਾ ਕੇ ਹਲਕਾ ਹੋ ਗਿਆ ਆਇਆ। ਕਹਿੰਦਾ ਆਹ ਦੇਖੋ, ਤੁਹਾਨੂੰ ਕਿਹਾ ਸੀ ਨਾ ਆਪਣੇ langar, ਕਹਿੰਦੇ ਚਲੋ ਡੋਸਾ ਬਹੁਤ ਖਾ ਲਿਆ। ਹੁਣ ਇਹ ਅਸਲੀ ਰੂਪ 'ਚ ਹੁਣ ਆਏ ਸਾਰੇ, ਸਾਰਿਆਂ ਦੇ ਹੱਥਾਂ 'ਚ ਹੱਥ ਕੀ ਸਵੇਰ ਦਾ ਟ੍ਰੇਲਰ ਸੀਗਾ, ਹੁਣ ਆਏ ਕਹਿੰਦਾ ਮਜ਼ਾ ਦਾ।
ਚਲੋ ਚਲੀਏ।
ਆਇਓ ਹੁਣ ਤੁਸੀਂ ਸੇਵਾ ਛੱਡ ਦਿਓ।
ਪਾਸਤਾ, ਪਾਸਤਾ, Creamy pasta.
ਛੱਡ ਕੇ ਲੇਡੀਜ਼ ਨੂੰ ਦੇ ਦਿਓ। ਸੇਵਾ ਲੇਡੀਜ਼ ਨੂੰ ਦੇ ਦਿਓ ਜੀ।
ਅਮੂਲ ਦੀ ਕਰੀਮ ਪਾਈ ਵਿੱਚ ਵਧੀਆ।
ਸੇਵਾ ਲੇਡੀਜ਼ ਨੂੰ ਦੇ ਦਿਓ ਜੀ।
ਵੀਰੇ ਗੱਡੀ ਹੌਲੀ ਚਲਾ ਬਈ।
ਕੰਮ ਲੱਗਾ ਹੋਇਆ ਜੀ ਪੂਰਾ, ਜਿਹਦੇ ਕਰਕੇ ਫੇਰ ਆਹ ਐਂਟੀ ਰਾਈਟ ਤੇ ਪੁਲਿਸ ਸਾਰੀ ਆਈ ਆ, ਫੇ ਜਾਮ ਲਗਾਉਂਦੇ ਵੀ। ਦੇਖੋ ਹੁੰਮ, ਇੰਨੀ ਕੁ ਹਿਊਮਿਡਿਟੀ ਆ ਨਾ, ਹੁੰਮ ਹੋਇਆ ਪਿਆ, ਬੁਰੇ ਹਾਲ। ਇਹ ਦੇਖੋ ਗੋਲ ਗੱਪੇ, ਇਹ ਹੁਣ ਹੀ ਆਇਆ, ਪਹਿਲਾਂ ਤਾਂ ਸਾਹਿਲ ਖੜਾ ਸੀ ਤੇ ਉਧਰ ਦਹੀਂ ਭੱਲੇ ਚੱਲਦੇ ਪਏ ਆ। ਇਹ ਤੋਂ ਬਾਅਦ ਮਾਲ ਪੂੜੇ ਆ।
Jai mata di. ਉਹ ਲੈ ਲੈ ਯਾਰ, ਉਹਨੂੰ ਫੜਾ ਦੇਗਾ।
Jai mata di, Jai mata di, Jai mata di.
ਰਾਹੁਲ ਭਾਜੀ।
ਹਾਂ ਹਾਂ, ਅੰਦਰ ਆਵਾਂ।
ਦੁੱਧ ਦੁੱਧ ਵੀਰੇ, ਜੇ ਕਿਸੇ ਦਾ ਕੋਈ ਛੋਟਾ ਬੱਚਾ ਆ, ਉਹਨੇ ਦੁੱਧ ਪੀਣਾ ਆ ਤੇ ਦੁੱਧ ਦਾ langar ਲੱਗ ਚੁੱਕਾ ਵੀਰੇ।
Jai mata di, Jai mata di. ਇਹ ਵੀ ਕੱਲੀ ਮੇਰੀ ਨਹੀਂ ਬਣਾਉਣੀ।
ਮਨਚੂਰੀਅਨ ਦੀ ਸੇਵਾ ਸਾਡੇ ਸਰਦਾਰ ਜੀ ਨਿਭਾ ਰਹੇ ਨੇ। Manchurian, Manchurian.
ਟਿੱਕੀ ਵਾਲਾ, ਟਿੱਕੀ ਦੇ ਗਾਹਕ ਘਟ ਗਏ ਕਿਉਂਕਿ ਮਾਲ ਪੂੜੇ ਚੱਲ ਪਏ ਨਾਲ ਹੀ। ਹੈ ਜੰਟੀ ਭਾਜੀ, ਗਾਹਕ ਘਟ ਗਏ ਤੁਹਾਡੇ ਕਿਉਂਕਿ ਮਾਲ ਪੂੜੇ ਚੱਲ ਪਏ।
ਬਹੁਤ ਸੇਵਾ ਕੀਤੀ ਗਈ।
ਮਾਲ ਪੂੜੇ ਚੱਲ ਪਏ ਨਾਲ
ਬੰਬ
ਨਾਲ ਖੀਰ।
ਉੱਭਰਦਾ ਹੋਇਆ ਸਿਤਾਰਾ।
ਕਰਕੇ ਕਿਉਂ ਬਣਾ ਲਿਆ ਇਹਨੂੰ ਵੀ? ਇੰਨਾ ਸੋਹਣਾ ਜਿਹਾ ਮਾਮੇ ਦੇ ਤੇਰੇ ਦਾ ਮੁੰਡਾ ਆ। ਗੱਡੀ ਸਾਡੀ ਦਾ ਸ਼ੀਸ਼ਾ ਗੰਦਾ ਹੋਇਆ ਸੀ, ਫਿਰ ਦੇਖੋ ਮੁੰਡੇ ਨੂੰ ਇਦਾਂ ਲਵਾਇਆ। ਕਹਿੰਦਾ ਇਹਨੇ ਲੱਤ ਫੜੀ, ਲੱਤ ਫੜੀ ਪਜਾਮਾ, ਕਹਿੰਦਾ ਡਿੱਗਿਆ ਤਾਂ ਪਜਾਮਾ ਤਾਂ ਰਹਿ ਜਾਵੇ, ਮਹਿੰਗਾ ਆ।
ਆ ਮੁੰਡਾ ਜੀ। ਹੈਲੋ।
ਮੇਰੇ ਵੱਲੋਂ ਤਾਂ ਗੰਦਾ ਹੀ ਆ, ਆਪਣੇ ਵੱਲੋਂ ਸਾਫ਼ ਕਰਕੇ ਬਹਿ ਗਿਆ, ਉਹ ਚਲਾਉਣੀ ਤਾਂ ਮੈਂ ਆ।
ਯਾਰ ਭਾਈ ਫੇ ਤੁਸੀਂ ਨਿਕਲੋ, ਮੈਂ
ਆਹੋ, ਤੂੰ ਮੇਰਾ ਸਟੇਟਿੰਗ ਮਾਰ ਕੇ ਰੱਖੂੰਗਾ, ਰਹਿਣ ਦੇ।
ਚੱਲ ਗੰਦੀ ਸਲਾਮਾਂ ਨਾ ਦੇ।
ਵਾਪਸੀ ਕੀਤੀ ਸੀ ਅਸੀਂ 8 ਵਜੇ ਤੇ ਘੰਟਾ ਹੋ ਗਿਆ ਜਾਮ 'ਚ ਫਸਿਆ ਨੂੰ। ਹੁਣ ਅਸੀਂ ਫੇਰ ਦੁਬਾਰਾ ਜਿੱਥੇ langar ਹੈਗਾ ਸਾਡਾ ਉੱਥੇ ਨੂੰ ਵਾਪਸ ਜਾ ਰਹੇ ਹਾਂ। ਕਹਿੰਦੇ ਉਧਰੋਂ ਗ੍ਰੇਡ ਨੂੰ ਜਾਣਾ।
ਨਾਲੋਂ ਨਾਲ ਕੱਢ ਦੋ, ਫਟਾਫਟ ਕੱਢ ਦੋ ਇੱਕ ਵਾਰੀ।
ਤਿੰਨ ਦੀਆਂ ਚਾਰ, ਦੋ ਦੀਆਂ ਚਾਰ ਲਾਈਨਾਂ ਬਣਾਈਆਂ ਹੋਈਆਂ, ਤੁਸੀਂ ਇਹ ਦੇਖ ਲਓ। ਬੁਰੇ ਹਾਲ ਹੋਏ ਪਏ ਆ ਜਨਤਾ ਦੇ। langar ਤੇ ਆ ਗਏ ਆ, ਰਸ਼ ਇੰਨਾ ਤੁਸੀਂ ਇਹ ਦੇਖ ਲਓ।
ਸਾਈਡ ਹੋ ਜਾਓ ਜੀ, ਜਗ੍ਹਾ ਦੇ ਦਿਓ ਜੀ।
ਉਹ ਜਗ੍ਹਾ ਦੇ ਦਿਓ, ਉਹ ਜਗ੍ਹਾ ਦੇ ਦਿਓ। ਓਏ ਉੱਤਰ ਜੋ ਭਗਤ ਜੀ ਮਾੜੇ ਆ।
ਭਾਜੀ ਅੱਗੇ ਨਾ ਗਇਓ।
ਓ ਸ਼ੰਟੀ ਭਾਜੀ ਜਾਮ ਬੋ।
ਭਾਜੀ ਇੱਧਰੋਂ ਹੀ ਆਏ ਆ ਜੀ।
बहुत ज्यादा लंगर वाली जगह पे वापस आए हैं, उसके बाद आगे जा रहे हैं। हम पहले होशियारपुर वाली साइड हो गए थे ना, पर वहाँ पे रश बहुत था।
ਦੇਖਿਓ ਜੀ, ਦੇਖਿਓ ਦੇਖਿਓ।
वापस आए हैं गगरेट वाली साइड से हो गए। हाँ जी।
ਖਾਲੀ ਰਸਤਾ ਮਿਲਿਆ ਤੇ ਅਸੀਂ ਇੱਥੇ ਰੁਕ ਕੇ langar ਲੱਗਾ ਸੀ, ਫਿਰ ਅਸੀਂ ਰੋਟੀ ਖਾ ਲਈ ਕਿਉਂਕਿ ਕੱਲ ਨੂੰ ਅੱਧੇ ਜਾਣੇ ਦਾ ਤਾਂ ਵਰਤ ਆ ਜੀ। ਤੇ ਹੁਣ ਵਾਪਸੀ ਦੇਖੋ ਕਦੋਂ ਘਰੇ ਪਹੁੰਚਦੇ ਆ। ਹਜੇ ਇੱਦਾਂ ਤਾਂ ਖਾਲੀ ਆ, ਦੇਖੋ ਕਦੋਂ ਤੱਕ ਕਿੱਥੇ ਤੱਕ ਖਾਲੀ ਇੱਦਾਂ। ਡੈਵਿਕ
ਬੈ ਆ ਮੈਸੇਜ ਆਇਆ ਹੀ ਓਏ।
ਓਏ ਸਾਵੀ ਆਇਆ ਹੋਰ ਜਾ।
ਉੱਠਦਾ ਹੀ ਨਹੀਂਗਾ। ਪਹਾੜੀ ਏਰੀਆ ਸਾਰਾ ਖਤਮ ਕਰਕੇ ਜੀ ਗ੍ਰੇਟ ਉਹਦੀ ਹੁਣ ਬਸ 10 ਕਿਲੋਮੀਟਰ ਰਹਿ ਗਏ ਕਹਿੰਦੇ, 10 ਕੁ ਮਿੰਟ, ਸੌਰੀ 10 ਕੁ ਮਿੰਟ ਰਹਿ ਗਏ ਕਹਿੰਦੇ ਹੁਸ਼ਿਆਰਪੁਰ। ਇਹਦੀ ਬੈਟਰੀ ਡਾਊਨ ਆ। ਮਯੰਕ ਕਿੱਥੇ ਆ?
ਸਿਰ ਸੁੱਟ ਕੇ।
ਜੀ ਫਾਈਨਲੀ 1:10 ਹੋਏ ਆ, ਦੇਖੋ ਲੈ ਅੱਧੇ ਤਾਂ ਮੁਰਝਾਏ ਆ। ਇਹਨਾਂ ਨੇ ਪਤਾ ਨਹੀਂ ਬਾਹਰ ਨਹੀਂ ਆਉਣਾ, ਇਹਨਾਂ ਦਾ ਨੀਂਦ ਦੀ ਸੌਂ ਸੌਂ ਕੇ ਫਾਕੇ ਲਾ ਲਏ ਵਿੱਚ। ਉਹ ਦੇਖ ਮਾਤਾ ਦੀ ਸਾਰਿਆਂ ਨੂੰ, ਭਾਬੀ ਜੈ ਮਾਤਾ ਦੀ, ਜੈ ਮਾਤਾ ਦੀ।
Bye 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 bye.
ਉਹਦੇ ਤੋਂ ਉਹਨੂੰ ਮਿਲਣ ਨੂੰ ਕਰਦਾ ਉਹ।
ਬਰੂਨੋ।
ਪੂਛ ਦੇਖੋ ਦੀ ਕਿੱਦਾਂ।
ਜੈ ਮਾਤਾ ਦੀ, ਜੈ ਮਾਤਾ ਦੀ। ਐ।